ਲੈ ਲਈ ਬਾਹਰ ਤੇਜ਼ ਤਾਂ ਆਜੂ ਗੱਡੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਹਾਂ, ਦੇਖੋ ਜੀ, ਜਿਹੜੇ ਜੋ ਅਸੀਂ ਦਿੱਲੀ ਕਨਵੈਨਸ਼ਨ 22 ਤਰੀਕ ਦੀ ਦੋਹਾਂ ਫੋਰਮਾਂ ਵੱਲੋਂ ਰੱਖੀ ਸੀ, ਉਹਦੇ ਦੋ ਮੇਨ ਮਨੋਰਥ ਸੀਗੇ। ਪਹਿਲਾ, ਜਿਹੜੇ ਦੇਸ਼ ਭਰ ਦੇ ਜਿਹੜੇ ਉੱਘੇ ਐਕਸਪਰਟ ਹੈ, ਜਿਹੜੇ ਆਰਥਿਕ ਮਾਹਰ ਹੈ, ਜਿਨ੍ਹਾਂ ਦੇ ਵਿੱਚ ਜਿਹੜਾ ਆਪਣਾ ਖੇਤੀ ਲਾਗਤ ਤੇ ਜਿਹੜਾ ਪ੍ਰਾਈਸ ਕਮਿਸ਼ਨ ਹੈ ਜਿਹੜੇ, ਉਹਦੇ ਵੀ ਸਾਬਕਾ ਅਧਿਕਾਰੀ ਸ਼ਾਮਲ ਸੀ। ਉਹਨਾਂ ਨੇ ਜਿਹੜਾ ਆਪਣਾ ਐਮਐਸਪੀ ਵਾਲੇ ਮੁੱਦਿਆਂ ਤੇ ਤੇ ਬਾਕੀ ਮੁੱਦਿਆਂ ਤੇ ਇਹ ਰੱਖਣਾ ਸੀਗਾ, ਆਪਣਾ ਜਿਹੜਾ ਵਰਸ਼ਨ ਰੱਖਣਾ ਸੀਗਾ ਵੀ ਕਿਵੇਂ ਇਹ ਜਿਹੜੀ ਐਮਐਸਪੀ ਹੈ, ਇਹ ਦੇ ਨਾਲ ਦੇਸ਼ ਦੇ ਲੋਕਾਂ ਦਾ ਭਲਾ ਹੋ ਸਕਦਾ, ਸਰਕਾਰ ਦਾ ਕੋਈ ਨੁਕਸਾਨ ਨਹੀਂ। ਉਹਦੇ ਵਿੱਚ ਅਸੀਂ ਪੂਰੀ ਤਰ੍ਹਾਂ ਸਫਲ ਰਹੇ ਹਾਂ। ਜਿਹੜੇ ਉੱਘੇ, ਮੈਂ ਸਾਰਿਆਂ ਦਾ ਨਾਂ ਨਹੀਂ ਲੈ ਸਕਦਾ, ਜਿਹੜੇ ਉੱਘੇ ਮਾਹਰ ਹੈ, ਖੇਤੀ ਮਾਹਰ ਹੈ, ਆਰਥਿਕ ਮਾਹਰ ਹੈ, ਪਹੁੰਚੇ ਸੀ, ਜਿਨ੍ਹਾਂ ਨੇ ਆਪਣਾ ਵਰਸ਼ਨ ਰੱਖਿਆ। ਦੂਜਾ ਜਿਹੜਾ ਸੀਗਾ, ਆਉਣ ਵਾਲੇ ਭਵਿੱਖ ਦੇ ਜਿਹੜਾ ਪ੍ਰੋਗਰਾਮਾਂ ਦਾ ਜਿਹੜਾ ਐਲਾਨ ਹੈ ਕਰਨਾ ਸੀਗਾ, ਜਿਹਦੇ ਵਿੱਚ ਅਸੀਂ ਅੱਜ ਵਾਲਾ ਜਿਹੜਾ ਸੀਗਾ ਪੁਤਲੇ ਫੂਕਣ ਵਾਲਾ, ਪੁਤਲੇ ਦਾਹਣ ਵਾਲਾ, ਇਹਦੇ ਸਮੇਤ 15 ਅਗਸਤ ਨੂੰ, ਜਿਸ ਦਿਨ ਇਹ ਆਜ਼ਾਦੀ ਦੇ ਦਿਨ ਦੇ ਤੌਰ ਤੇ ਮਨਾ ਰਹੇ ਆ ਜਿਹੜੇ ਹਾਕਮ ਹੈ ਸਾਡੇ ਦੇਸ਼ ਦੇ 15 ਤਰੀਕ ਨੂੰ, ਪਰ ਅਸੀਂ ਵੇਖਿਆ ਵੀ ਜਿਹੜੇ 1 ਜੁਲਾਈ ਤੋਂ ਜਿਹੜੇ ਤਿੰਨ ਫੌਜਦਾਰੀ ਕਾਨੂੰਨ ਲੈ ਕੇ ਆਏ ਨੇ, ਉਹਨਾਂ ਨੇ ਮਤਲਬ ਸਮਝ ਲਓ ਵੀ ਪੁਲਿਸ ਨੂੰ ਇੰਨੇ ਅਧਿਕਾਰ ਦੇ ਦਿੱਤੇ ਵੀ ਉਹਨੂੰ ਆਪਾਂ ਲੋਕ ਰਾਜ ਕਹਿਣ ਦੀ ਬਜਾਏ ਪੁਲਿਸ ਰਾਜ ਕਹਿ ਸਕਦੇ ਹਾਂ। ਉਹ ਜਿਹੜਾ ਕਿ ਪੁਲਿਸ ਰਾਜ ਹੈ, ਉਹ ਅੰਦੋਲਨਕਾਰੀ ਲੋਕਾਂ ਤੇ, ਜਿਹੜੇ ਵਰਗ ਹੈ, ਜਿਹੜੇ ਦੱਬੇ ਕੁਚਲੇ ਵਰਗ ਹੈ, ਉਹਨਾਂ ਤੇ ਲਾਗੂ ਹੋਣਾ। ਸੋ ਅਸੀਂ ਉਹ 15 ਅਗਸਤ ਨੂੰ ਉਹਨੂੰ ਦਿਨ ਆਜ਼ਾਦੀ ਦੇ ਦਿਨ ਦੀ ਬਜਾਏ ਉਹਨੂੰ ਅਧੂਰੀ ਆਜ਼ਾਦੀ ਜਾਂ ਜਿਹੜੀ ਮਾੜੀ ਮੋਟੀ ਆਜ਼ਾਦੀ ਮਿਲੀ ਸੀਗੀ, ਉਹਨੂੰ ਖੋਹਣ ਦੇ ਦਿਨ ਵਜੋਂ ਅਸੀਂ ਮਨਾਵਾਂਗੇ ਤੇ ਉੱਥੇ ਜਿਹੜਾ ਟਰੈਕਟਰ ਮਾਰਚ ਕਰਾਂਗੇ, ਲੌਂਗ ਮਾਰਚ ਕਰਦੇ ਹੋਏ ਤਹਿਸੀਲ ਹੈੱਡਕੁਆਟਰਾਂ ਤੇ, ਜ਼ਿਲ੍ਹਾ ਹੈੱਡਕੁਆਟਰਾਂ ਤੇ ਪਹੁੰਚਦੇ ਹੋਏ ਉਹ ਜਿਹੜੀਆਂ ਤਿੰਨ ਫੌਜਦਾਰੀ ਕਾਨੂੰਨ ਹੈ, ਉਹਨਾਂ ਦੀਆਂ ਅਸੀਂ ਕਾਪੀਆਂ ਫੂਕਾਂਗੇ। ਕਾਪੀਆਂ ਫੂਕਦੇ ਹੋਏ
ਪ੍ਰੋਗਰਾਮ ਦੁਬਾਰਾ ਦੱਸ ਦਿਓ। 15 ਅਗਸਤ ਵਾਲਾ ਪ੍ਰੋਗਰਾਮ।
ਤਹਿਸੀਲ ਹੈੱਡਕੁਆਟਰਾਂ ਤੇ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ 15 ਅਗਸਤ ਨੂੰ।
हरियाणा और पंजाब में दोनों जगह?
ਕੱਲਾ ਨਹੀਂ ਜੀ, ਸਾਰੇ ਸੂਬਿਆਂ ਦੇ ਵਿੱਚ, ਕੱਲਾ ਪੰਜਾਬ ਹਰਿਆਣਾ 'ਚ ਨਹੀਂ, ਸਾਰੇ ਸੂਬਿਆਂ ਦੇ ਵਿੱਚ ਇਹ ਜਿਹੜੇ ਤਿੰਨ ਫੌਜਦਾਰੀ ਕਾਨੂੰਨ ਹੈ, ਜਿਨ੍ਹਾਂ ਨੇ ਕੱਲਾ ਇਹ ਨਹੀਂ ਵੀ ਇਕੱਲੇ ਕਿਸਾਨਾਂ ਤੇ, ਸਾਰੇ ਜਿਹੜੇ ਵਰਗ ਹੈ, ਮੱਧ ਵਰਗ ਹੈ, ਜਾਂ ਮੈਂ ਇੱਥੋਂ ਤੱਕ ਮੈਂ ਤਾਂ ਕਹਿੰਦਾ ਮੀਡੀਆ ਵੀ ਆਊਗਾ ਉਹਦੀ ਮਾਰ ਥੱਲੇ, ਉਹ ਜਿਹੜਾ ਕਾਲੇ ਜਿਹੜੇ ਹੈਗੇ ਨੇ ਤਿੰਨ ਫੌਜਦਾਰੀ ਕਾਨੂੰਨ, ਉਹਨਾਂ ਦੀਆਂ ਕਾਪੀਆਂ ਮਾਰਚ ਕਰਦੇ ਹੋਏ ਟਰੈਕਟਰਾਂ ਤੇ ਤਹਿਸੀਲ ਹੈੱਡਕੁਆਟਰਾਂ ਤੇ, ਜ਼ਿਲ੍ਹਾ ਹੈੱਡਕੁਆਟਰਾਂ ਤੇ ਕਾਪੀਆਂ ਫੂਕੀਆਂ ਜਾਣਗੀਆਂ। ਇਹ ਸਾਡਾ 15 ਤਰੀਕ ਦਾ ਅਗਸਤ ਦਾ ਪ੍ਰੋਗਰਾਮ ਐਲਾਨ ਕੀਤਾ ਗਿਆ, ਜਿਹਦੀ ਅਸੀਂ ਕੱਲ੍ਹ ਪਰਸੋਂ ਮੀਟਿੰਗ ਕਰ ਲਈ ਦੋਨੇ ਫੋਰਮਾਂ ਨੇ। ਉਹਦੀ ਸਾਰੀ ਜਿਹੜੀ ਪਲੈਨਿੰਗ ਹੈ, ਉਹਦੀ ਲਾਗੂ ਕਰਨ ਦੀ ਵਿਉਂਤਬੰਦੀ ਸਾਰੀ ਤਿਆਰ ਹੋ ਗਈ। ਇਸ ਤੋਂ ਬਿਨਾਂ ਸਤੰਬਰ ਮਹੀਨੇ ਦੇ 31 ਅਗਸਤ ਨੂੰ ਜਾਂ 30 ਅਗਸਤ ਨੂੰ, ਜਿੱਦੇ 200 ਦਿਨ ਪੂਰਾ ਹੋ ਜਾਂਦਾ ਇਸ ਅੰਦੋਲਨ ਦਾ, ਉਸ ਦਿਨ ਜਿਵੇਂ ਪਹਿਲਾਂ 100 ਦਿਨ ਤੇ ਵੱਡੇ ਇਕੱਠ ਕੀਤੇ ਸੀਗੇ ਬਾਰਡਰਾਂ ਤੇ, ਐਵੇਂ ਵੱਡੇ ਇਕੱਠ ਕਰਦੇ ਹੋਏ, ਭਰਵੇਂ ਇਕੱਠ, ਦਸ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਕਰਦੇ ਹੋਏ, ਉਹ ਜਿਹੜਾ 200ਵੇਂ ਦਿਨ ਤੇ ਜਿਹੜੇ ਇੱਥੇ ਬਾਰਡਰ ਤੇ ਇਕੱਠ ਕੀਤੇ ਜਾਣਗੇ। ਤੀਜਾ ਜਿਹੜਾ ਸਤੰਬਰ ਦੇ ਮਹੀਨੇ ਦੇ ਵਿੱਚ ਇੱਕ 15 ਸਤੰਬਰ ਨੂੰ ਜੀਂਦ ਵਾਲੇ ਆਪਣਾ ਹਰਿਆਣੇ ਦੀਆਂ ਜਦੋਂ ਮਤਲਬ ਵੀ ਪੂਰਾ ਕੈਂਪੇਨ ਚੱਲ ਪਊਗੀ, 15 ਤਰੀਕ ਨੂੰ ਵੱਡੀ ਜਿਹੜੀ ਕਿਸਾਨ ਮਹਾਪੰਚਾਇਤ ਹੈ, ਇਹਦੇ ਨੰਗਾ ਕਰਦੇ ਹੋਏ ਹਰਿਆਣੇ ਸਰਕਾਰ ਦਾ ਰੋਲ, ਕੇਂਦਰ ਸਰਕਾਰ ਦਾ ਰੋਲ ਆ ਜਿਹੜਾ ਕਿਸਾਨ ਵਿਰੋਧੀ, ਉਹ 15 ਤਰੀਕ ਨੂੰ ਜੀਂਦ ਕੀਤੀ ਜਾਊਗੀ ਔਰ 22 ਤਰੀਕ ਨੂੰ ਜਿਹੜਾ ਇੱਧਰਲਾ ਕੁਰੂਕਸ਼ੇਤਰ ਜ਼ਿਲ੍ਹੇ ਦੇ ਵਿੱਚ ਪਿਪਲੀ ਹੈ, ਜੋ ਪਿਪਲੀ ਹੈ ਨਾ, ਪਿਪਲੀ ਮੰਡੀ ਦੇ ਵਿੱਚ ਜਿਹੜੀ 22 ਤਰੀਕ ਨੂੰ ਦੋ ਵੱਡੀਆਂ ਕਨਵੈਨਸ਼ਨਾਂ ਕੀਤੀਆਂ ਜਾਣਗੀਆਂ। ਇਹ ਅਸੀਂ ਉਸ ਦਿਨ ਐਲਾਨ ਕੀਤੀ ਹੈ 22 ਤਰੀਕ।
ਤੇਜਵੀਰ ਜੀ।